ਪੰਜਾਬ ਵਿੱਚ ਹੜ੍ਹ ਆਉਣ ਤੋਂ ਬਾਅਦ ਹਰੇਕ ਪਾਰਟੀ, ਕਾਂਗਰਸ, ਅਕਾਲੀ, ਭਾਜਪਾ, ਦਾਤਰੀ ਸਿੱਟਾ, ਆਮ ਆਦਮੀ ਪਾਰਟੀ ਲੋਕਾਂ ਦੀ ਮਦਦ ਕਰ ਰਹੀ ਹੈ। ਇਸੇ ਲੜੀ ਤਹਿਤ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਫਾਜ਼ਿਲਕਾ ਪੁੱਜੇ। ਉਹਨਾਂ ਨਾਲ ਲੋਕ ਸਭਾ ਫਿਰੋਜ਼ਪੁਰ ਤੋਂ ਸਾਂਸਦ ਸਰਦਾਰ ਸ਼ੇਰ ਸਿੰਘ ਘੁਬਾਇਆ, ਜ਼ਿਲ੍ਹਾ ਪ੍ਰਧਾਨ ਸਰਦਾਰ ਦਵਿੰਦਰ ਘੁਬਾਇਆ, ਸਾਬਕਾ ਜ਼ਿਲ੍ਹਾ ਪ੍ਰਧਾਨ ਕੌਸ਼ਲ ਬੂਕ, ਰਜੇਸ਼ ਗਰੋਵਰ, ਗੋਲਡੀ ਝਾਂਵ, ਅਸ਼ੋਕ ਵਾਟਸ, ਡਾਕਟਰ ਮਹਿੰਦਰ ਰਿਣਵਾ ਅਤੇ ਹੋਰ ਵੱਖ-ਵੱਖ ਕਾਂਗਰਸੀ ਆਗੂ ਮੌਜੂਦ ਰਹੇ। ਇੱਥੇ ਬਲਾਕ ਪ੍ਰਧਾਨ ਵਡੇਰਾ ਅਤੇ ਬਲਾਕ ਪ੍ਰਧਾਨ ਸੁਰਿੰਦਰ ਕੰਬੋਜ ਤੋਂ ਇਲਾਵਾ ਕਈ ਕਾਂਗਰਸੀ ਆਗੂ ਮੌਜੂਦ ਰਹੇ, ਜਿੱਥੇ ਲੋਕਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੁਸ਼ਕਲਾਂ ਦੱਸੀਆਂ ਅਤੇ ਕਿਹਾ ਵੀ ਸੰਸਦ ਵਿੱਚ ਆਵਾਜ਼ ਚੱਕ ਕੇ ਉਹਨਾਂ ਦੀ ਮਦਦ ਕਰਾਈ ਜਾਵੇ, ਜੋ ਕਿ ਹਰ ਸਾਲ ਹੜ੍ਹਾਂ ਦੀ ਮਾਰ ਹੇਠ ਆ ਜਾਂਦੇ ਹਨ। ਇਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਨੂੰ ਮੁੱਢਲੀ ਸਹੂਲਤ ਦੇਣਾ, ਪਰ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਫੇਲ ਹੋ ਗਈ ਹੈ, ਇਸ ਲਈ ਉਹ ਸੰਸਦ ਵਿੱਚ ਆਵਾਜ਼ ਚੱਕਣਗੇ। ਅਤੇ ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਹ ਹਲਕਾ ਇੰਚਾਰਜ ਮੁਕਤਸਰ, ਮੈਂਬਰ ਪਾਰਲੀਮੈਂਟ ਦੇ।
ਆ ਹੋਏ ਵੀ ਇੱਥੇ ਨਾ ਆਮ ਆਦਮੀ ਪਾਰਟੀ ਦੇ ਮੰਤਰੀ ਆ ਕੇ ਤੇ ਗੱਲ ਹੀ ਕੋਈ
ਮੈਂ ਤੇ ਆਇਆ ਸੀ, ਕਿਸੇ ਦੀ ਬਾਈ ਗੱਲ ਹੀ ਨਹੀਂ।
ਉਤਰੇ, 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 ਆ ਜਾਓ।
ਚਲੋ ਭਾਈ, ਚਲੋ, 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 ਚਲੋ।
ਤਾਂ ਪੰਜਾਬ ਸੂਬੇ ਦੇ ਪ੍ਰਧਾਨ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਜੀ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਸਾਂਸਦ ਸ਼ੇਰ ਸਿੰਘ ਘੁਬਾਇਆ, ਜ਼ਿਲ੍ਹਾ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਅਤੇ ਸਾਬਕਾ ਮੰਤਰੀ, ਪੰਜਾਬ ਕੈਬਨਿਟ ਦੇ ਸਾਬਕਾ ਮੰਤਰੀ ਕਾਂਗਰਸ ਤੋਂ ਹੰਸਰਾਜ ਗੋਲਡਨ ਜੀ ਇੱਥੇ ਪਹੁੰਚੇ ਨੇ। ਓ ਸੌਰੀ, ਹੰਸਰਾਜ ਜੋਸਨ। ਤਾਂ ਦੇਖ ਸਕਦੇ ਹੋ, ਰਾਜਾ ਵੜਿੰਗ ਜੀ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫਾਜ਼ਿਲਕਾ ਕਾਵਾਂ ਵਾਲੇ ਪੱਤਨ ਦੀਆਂ ਤਸਵੀਰਾਂ ਨੇ।
ਉਹ ਪਿੱਛੇ ਵੇਖੀ, ਪਿੱਛੇ, ਪਿੱਛੇ, ਪਿੱਛੇ।
ਔਰ ਇਹ ਕਰ ਲਾ।
ਸਾਨੂੰ ਗੱਲ ਕਰਨ ਦੇ।
ਆਡੀਓ check, audio check. ਸ਼ੇਰ ਸਿੰਘ ਘੁਬਾਇਆ ਵੀ ਨਾਲ। ਹਰਮਨ ਕਿੱਧਰ ਜਾ ਵੜਿਆ ਯਾਰ?
ਕਿੱਥੇ ਫਿਰਦਾ?
ਵੀ ਦੇਖਦੇ ਨਾ, ਉਹ ਵੀ ਨਾ।
ਠੀਕ ਹੈ, ਕੋਈ ਨਾ, ਮੈਂ
ਉੱਪਰ ਜਾਣ ਦੇ
ਸਾਨੂੰ ਪ੍ਰਧਾਨ ਦੇ ਕੋਲ।
ਜਾਓ ਜਾਓ।
ਲੰਘ ਜਾ, ਲੰਘ ਜਾ।
ਸਰ ਜੀ, ਇੱਕ ਮਿੰਟ ਸਰ, ਚੁੱਪ। ਸਾਡੀ ਪਾਰਟੀ ਦੇ ਸਰ ਵਫਾਦਾਰ ਆ।
ਲਓ ਬਈ, ਗੱਲ ਇਹ ਹੈ, ਮੇਰੀ ਬੇਨਤੀ ਆ ਮਗਰਲਿਆਂ ਨੂੰ ਫੋਟੋ ਖਿਚਾਉਣ ਵਾਲੇ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ। ਹਾਂ, ਸਹੀ
ਯਾਰ, 2 ਮਿੰਟ ਚੁੱਪ ਦਾ ਦਾਨ ਕਿਉਂ ਹੈ?
ਸਹੀ ਹੈ ਪ੍ਰਧਾਨ।
ਗੱਲ ਸੁਣ ਲੈਣ ਦੋ।
ਉਹ ਪਿੱਛੋਂ ਧੱਕੇ ਨਾਲ। ਮੇਰਾ ਪਿੰਡ ਮਾਤਮ ਲੱਗਦਾ ਹੈ, ਸੁਰਾਜ ਸਿੰਘ ਮੇਰਾ ਨਾਮ ਹੈ ਸਰ, ਔਰ ਕਾਂਗਰਸ ਪਾਰਟੀ ਤੋਂ ਜ਼ਿਲ੍ਹਾ ਸੈਕਟਰੀ, ਜਨਰਲ ਸੈਕਟਰੀ ਹਾਂ ਡਿਸਟ੍ਰਿਕਟ ਫਾਜ਼ਿਲਕਾ ਦਾ। ਔਰ ਸਰ, ਸਾਡੇ ਹਾਲਾਤ ਜਿਹੜੇ ਇੱਧਰ ਨੇ ਨਾ, ਬਿਲਕੁਲ ਤੁਸੀਂ ਸਾਰੇ ਹੀ ਮੀਡੀਆ ਤੇ ਦੇਖ ਰਹੇ ਹੋ, ਬਿਲਕੁਲ ਨਾਜ਼ੁਕ ਨੇ। ਔਰ ਜੇ ਮੌਕੇ ਦੀ ਸਰਕਾਰ ਦੀ ਗੱਲ ਕਰੀਏ ਤਾਂ ਸਰ, ਫੋਟੋ ਖਿਚਾਉਣ ਤੋਂ ਬਿਨਾਂ ਕੁਝ ਵੀ ਨਹੀਂ ਸਾਨੂੰ ਪ੍ਰੋਵਾਈਡ ਹੋ ਰਿਹਾ, ਕਿਉਂਕਿ ਨਾ ਤਾਂ ਇੱਥੇ ਕੋਈ ਇਲਾਜ ਦਾ ਸਿਸਟਮ ਹੈਗਾ ਹੈ ਸਿਹਤ ਵਿਭਾਗ ਵੱਲੋਂ, ਔਰ ਜੇ ਮੌਕੇ ਤੇ ਕੋਈ ਬੰਦਾ ਬਿਮਾਰ ਪੈ ਜਾਂਦਾ ਸਰ, ਤਾਂ ਦੇਖੋ ਇੰਨਾ ਦੂਰ ਤੋਂ 3-4 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਾਣੀ ਹੈ, ਤਾਂ ਨਿਕਲਣਾ ਬਹੁਤ ਔਖਾ ਹੈ। ਨਾ ਕੋਈ ਕਿਸ਼ਤੀ ਟਾਈਮ ਤੇ ਮਿਲਦੀ ਆ, ਕਿਉਂਕਿ ਇੱਥੇ ਆਉਂਦੇ ਨੇ, ਸੈਰ ਸਪਾਟਾ ਕਰਕੇ ਮੌਜੂਦਾ ਸਰਕਾਰ ਦੇ ਮੰਤਰੀ ਜਿਹੜੇ ਉਹ ਚਲੇ ਜਾਂਦੇ ਨੇ। ਇਸ ਤੋਂ ਇਲਾਵਾ ਸਰ ਕੁਝ ਨਹੀਂ। ਔਰ ਜਦੋਂ ਵੀ ਮੈਂ ਤਾਂ ਇਹ ਕਹਿੰਦਾ ਹੁੰਨਾ ਵੀ ਸਾਡੇ ਜਿਹੜੇ ਇੱਥੇ ਲੋਕ ਵਸੇ ਨੇ, ਇਹਨਾਂ ਲੋਕਾਂ ਨੇ ਇੰਨੀ ਘਾਲਣਾ ਘਾਲੀ, ਕਿਉਂਕਿ ਆਬਾਦ ਜ਼ਮੀਨਾਂ ਕੀਤੀਆਂ, ਜੰਗਲ ਬੀਆਬਾਨ ਨੂੰ ਆਬਾਦ ਕੀਤਾ, ਬਚਾਓ ਅਣਯੋਗ ਵਾਹੀਯੋਗ ਤੋਂ ਵਾਹੀਯੋਗ ਕੀਤਾ ਇਹਨਾਂ ਜ਼ਮੀਨਾਂ ਨੂੰ। ਕੁਝ ਸਾਡੀਆਂ ਕੱਚੀਆਂ ਨੇ, ਕੁਝ ਪੱਕੀਆਂ ਨੇ। ਅਗਰ ਗੱਲ ਕਰੀਏ ਤਾਂ ਸਰ, ਸਾਡਾ ਜਿਹੜਾ ਮੁਆਵਜ਼ਾ ਕੋਈ ਮਿਲਦਾ ਹੈ, ਉਹ 64-6500 ਰੁਪਏ ਤੋਂ ਘੱਟ 6000 ਰੁਪਏ ਤੱਕ ਮਿਲਦਾ ਹੈ ਜੀ।
ਸਾਰੀਆਂ ਕੱਚੀਆਂ।
ਠੀਕ ਹੈ, ਅਗਲੀ ਗੱਲ ਸਰ ਮੈਂ ਇਹ ਕਰਾਂਗਾ ਕਿ ਹਿੰਦੁਸਤਾਨ ਦੀ ਪਹਿਲੀ ਡਿਫੈਂਸ ਹੈ ਜੋ ਸਾਡੇ ਬਾਰਡਰ ਤੇ, ਸਰਹੱਦ ਤੇ ਲੋਕ ਬੈਠੇ ਨੇ, ਹਿੰਦੁਸਤਾਨ ਦੀ ਪਹਿਲੀ ਡਿਫੈਂਸ ਇਹ ਲੋਕ ਨੇ, ਪਰ ਇਹਨਾਂ ਦੀ ਬਦਲੇ ਵਿੱਚ ਸਰਕਾਰਾਂ ਕਦਰ ਕੀ ਪਾ ਰਹੀਆਂ ਨੇ, ਤੁਸੀਂ ਵੇਖ ਰਹੇ ਹੋ ਸਰ ਮੌਕੇ ਤੇ। ਪਰ ਮੇਰੀ ਇੱਕੋ ਇੱਕ ਬੇਨਤੀ ਹੈ ਸਰ, ਕਿਉਂਕਿ ਤੁਹਾਡਾ ਇੱਧਰ ਵੋਟ ਬੈਂਕ ਬੈਠਾ ਹੈ ਅੱਜ ਸਰ, ਜੋ ਤੁਸੀਂ ਮਹਿਸੂਸ ਕਰਦੇ ਹੋ ਤਕਲੀਫ, ਉਸ ਤਕਲੀਫ ਨੂੰ ਤੁਸੀਂ ਵੰਡ ਕੇ ਜਾਇਓ ਜੇ, ਜੋ ਤੁਹਾਡੇ ਦਿਲੋਂ ਆਤਮਾ ਮੰਨਦੀ ਹੈ ਸਰ, ਇਹਨਾਂ ਲੋਕਾਂ ਨਾਲ ਹਮਦਰਦੀ ਕਰਕੇ ਜਾਇਓ। ਮੇਰੀ ਇੰਨੀਆਂ ਬੇਨਤੀਆਂ ਸਰ।
ਇੱਕ ਸਰ ਜੀ ਬੇਨਤੀ ਹੈ ਜੀ, ਆਪਣੇ ਆਮ ਆਦਮੀ ਦੇ ਮੰਤਰੀ ਸਾਹਿਬ ਪਹੁੰਚੇ ਨੇ ਇੱਥੇ ਜੀ। ਪਹੁੰਚ ਕੇ ਹੁਣ ਜਿਵੇਂ ਸਰ ਤੁਸੀਂ ਗੱਲ ਸਾਡੀ ਸੁਣੀ ਜੀ, ਸਾਰੇ ਚੁੱਪ ਹੋ ਗਏ, ਗੱਲ ਸੁਣੀ ਜੀ ਧਿਆਨ ਨਾਲ, ਸਾਡੀ ਕਿਸੇ ਨੇ ਜੀ ਗੱਲ ਨਹੀਂ ਸੁਣੀ। ਇੱਥੋਂ ਆਏ, ਧੱਕੇ ਮਾਰੇ ਉਹਨਾਂ ਨੇ ਸਾਨੂੰ ਜੀ। ਇੱਥੋਂ ਆਏ ਜੀ, ਇੱਥੋਂ ਕਿਸ਼ਤੀਆਂ ਤਾਂ ਹੈਗੀਆਂ ਜੀ ਜਨਤਾ ਵਾਸਤੇ ਜੀ, ਤਿੰਨ ਕਿਸ਼ਤੀਆਂ ਲੈ ਕੇ ਗਏ ਚਲੇ ਜੀ, 5 ਘੰਟਿਆਂ ਬਾਅਦ ਵਾਪਸ ਮੁੜੇ ਨੇ। ਇਹਦਾ ਮਤਲਬ ਵੀ ਇੱਕ ਕਸੌਲ ਵਾਲਾ ਹਿਸਾਬ ਕਿਤਾਬ ਬਣਾਈ ਖਲੋਤੇ ਜੀ, ਵੀ ਆਪਦਾ ਵੀ ਮਸਤੀ ਕਰਨ ਆਏ।
ਮੈਨੂੰ ਉੱਥੇ ਕਹਿੰਦੇ ਪਿੱਛੇ ਕਿਸ਼ਤੀ ਤੇ ਤੁਹਾਨੂੰ ਵਿਖਾ ਕੇ, ਮੈਂ ਕਿਹਾ ਮੈਂ ਕਿਸ਼ਤੀ ਤੇ ਜਾ ਕੇ ਕਰਨਾ?
ਹਾਂਜੀ।
ਖਿਚਾਉਣੀ ਹੈ।
ਹਾਂਜੀ।
ਸਹੀ ਗੱਲ ਹੈ ਸਰ, ਫੋਟੋਗ੍ਰਾਫ।
ਵੜਿੰਗ ਸਾਹਿਬ।
ਮੇਰਾ ਕਿਸ਼ਤੀ ਤੇ ਜਾਣ ਦਾ ਕੰਮ ਹੀ ਨਹੀਂ ਬ੍ਰਦਰ, ਮੇਰਾ ਤੁਹਾਨੂੰ
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਹਾਂ, ਕੱਢ ਕੇ। ਇੱਕ ਸਰ ਹੋਰ ਗੱਲ ਹੈ ਜੀ, ਤੁਹਾਡੀ ਪਿਛਲੀ ਵਾਰ ਵਾਲੀ ਗੱਲ ਸਾਨੂੰ ਚੇਤੇ ਹੈ, ਜੋ ਡੀਸੀ ਮੈਡਮ ਇੱਥੇ ਆਈ ਸੀ ਜੀ, ਤੁਸੀਂ ਆਏ, ਡੀਸੀ ਮੈਡਮ ਨੇ ਇੱਥੇ ਵੇਖ ਕੇ ਇੰਨੀ ਗੱਲ ਕਹੀ ਵੀ ਇੱਥੇ ਨੁਕਸਾਨ ਨਹੀਂ ਹੋਇਆ। ਤੁਸੀਂ ਮਗਰ ਗਏ, ਸਾਨੂੰ ਤੁਹਾਡੇ ਤੇ ਬੜਾ ਫਖਰ ਹੈ। ਮਗਰ ਤੁਸੀਂ ਦੋਨੇ ਨਾਨਕੇ ਗਏ ਡੀਸੀ ਮੈਡਮ ਕੋਲੇ ਵੀ ਤੂੰ ਕਿਵੇਂ ਕਹਿੰਦੀ ਹੈ ਵੀ ਇੱਥੇ ਨੁਕਸਾਨ ਨਹੀਂ ਹੋਇਆ ਜੀ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਗੱਲ ਇਹ ਹੈ।
ਹਾਂਜੀ।
ਸਰ, ਮੇਰਾ ਪਿੰਡ ਰੇਤੇ ਵਾਲੀ ਬੇਰੀ ਸਾਬਕਾ ਸਰਪੰਚ ਹਾਂ ਮੈਂ। ਮੇਰਾ ਪਿੰਡ ਇੱਥੋਂ 3 ਕਿਲੋਮੀਟਰ ਅੰਦਰ ਪਾਣੀ ਦੇ, ਮੈਂ ਉੱਥੋਂ ਕੱਲਾ ਬੰਦਾ ਉੱਥੋਂ ਆਇਆ। ਇਹ ਆ ਮਤਲਬ ਬਾਕੀ ਜਨਤਾ ਇੱਧਰ ਦੀ ਹੈ। ਸਾਡੇ ਪਿੰਡ ਦੇ ਵਿੱਚ, ਮੇਰੇ ਪਿੰਡ ਦੇ ਕਸਟਡੀ ਦੇ ਵਿੱਚ ਇੱਕ ਨੰਬਰ ਗੱਟੀ ਪਿੰਡ ਹੈ, ਬੰਦਾ ਉੱਥੇ ਉਹਦੇ ਗੁਰਦੇ ਡਾਇਲਸਿਸ ਹੋਣ ਵਾਲੇ ਨੇ, ਇਹਨਾਂ ਨੇ ਸਵੇਰੇ ਦੀ ਬੋਰਡ ਨਹੀਂ ਦਿੱਤੀ। ਮੈਂ ਲੀਲਾਂ ਕੱਢ ਲਈਆਂ ਵੀ ਕਿਹਾ ਬੋਰਡ ਦੇ ਦਿਓ, ਬੋਰਡ ਦੇ ਦਿਓ। ਆਹ ਐਨਡੀਆਰਐਫ ਬੰਦਾ ਨਹੀਂ, ਉਹ ਵਿਚਾਰੇ ਨੂੰ ਹੁਣ ਚੱਪੋਂ ਵਾਲੀ ਬੇੜੀ ਤੇ ਲੈਣ ਗਏ ਉਹਨੇ ਮੁੰਡੇ, ਤੇ ਸਵੇਰੇ ਦਾ ਉਹ ਬੰਦਾ ਲਿਜਾਣਾ ਸੀ ਸ਼ਹਿਰ ਤੋਂ ਉੱਥੇ।
ਕਿੰਨੀ ਉਮਰ ਹੋ ਰਹੀ?
ਉਹਦੀ ਉਮਰ ਹੈਗੀ ਹੈ 45 ਸਾਲ। ਹੁਣ ਉਹਦੇ ਵਾਸਤੇ ਇਹਨਾਂ ਨੇ ਆ ਇੰਨਾ ਕੁ ਇੱਕ ਸਾਡੀ ਆਮ ਆਦਮੀ ਜਿਹੜੀ ਹੈ, ਇੱਥੋਂ ਦੀ ਆਮ ਆਦਮੀ ਸਰਕਾਰ ਜਿਹੜਾ ਸਾਡਾ ਐਮਐਲਏ ਜਿਹੜੇ ਆਹ ਕਰ ਰਿਹਾ।
ਉਹਦੇ ਡਾਇਲਸਿਸ ਹੁੰਦੇ
ਗੁਰਦਾ ਪਵਾਓ।
ਹਾਂਜੀ।
ਗੁਰਦਾ ਪਵਾਈਏ।
ਗਰੀਬ ਹੈ ਜੀ, ਡਾਇਲਸਿਸ ਹੁੰਦੇ ਜੀ।
ਆ ਉਹਦੇ ਮਤਲਬ
ਜੇ ਗੁਰਦਾ ਪਵਾਉਣਾ ਹੋਵੇ, ਉਹਦੇ ਅੱਧੇ ਪੈਸੇ ਮੈਂ ਲਾ ਦੂੰਗਾ।
ਠੀਕ ਹੈ ਜਨਾਬ।
ਠੀਕ ਹੈ ਜੀ।
ਨਾਲੇ ਜੇ ਉਹ 6-7 ਲੱਖ ਰੁਪਏ ਚ ਹੁੰਦਾ ਗੁਰਦਾ ਪੈਂਦਾ,
ਠੀਕ ਹੈ ਜੀ।
ਠੀਕ ਹੈ ਜਨਾਬ।
ਪਰ ਮੈਂ ਉਹਨੂੰ 5 ਲੱਖ ਰੁਪਏ ਚ ਲੁਧਿਆਣਿਓਂ ਪਵਾ ਦੂੰਗਾ।
ਠੀਕ ਹੈ ਜਨਾਬ।
ਮੈਂ ਲੁਧਿਆਣੇ ਦਾ ਐਮਪੀ ਹਾਂ, ਡਾਕਟਰ ਮੇਰੀ ਮੰਨਦੇ ਐ।
ਠੀਕ ਹੈ ਸਰ। ਠੀਕ ਹੈ ਜੀ।
ਠੀਕ ਹੈ ਜਨਾਬ।
ਤੇ 2 ਲੱਖ ਰੁਪਇਆ ਮੈਂ ਦਵਾ ਦੂੰਗਾ
ਠੀਕ ਹੈ
ਕਾਂਗਰਸ ਸਰਕਾਰ ਜਿੰਦਾਬਾਦ।
ਜਿੱਥੋਂ ਮਰਜ਼ੀ।
ਹੋ ਜਾ।
ਇੱਕ ਤਾਂ ਇਹ, ਦੂਜੀ ਗੱਲ ਮੈਂ ਇਹ ਕਹਿਣੀ ਸੀ ਵੀ ਇਸ ਸਮੇਂ ਕਿਹੜੀ ਗੱਲ ਕਰਨੀ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਵਿਆਹ 'ਚ ਨੱਚਣਾ ਹੈ ਤੇ ਔਖੇ ਵੇਲੇ ਸਾਥ ਦੇਣਾ ਹੈ।
ਹਾਂਜੀ।
ਸਾਥ ਦੇਣਾ ਹੈ।
ਹੁਣ ਆਹ ਜਿਹੜੀਆਂ ਤੁਹਾਡੀਆਂ ਗੱਲਾਂ ਹੈ, ਇਹ ਗੱਲਾਂ ਇਸ ਮੌਕੇ ਤੇ ਨਹੀਂ ਕਰਨੀਆਂ।
ਹਾਂਜੀ, ਨਹੀਂ ਕਰਨੀ, ਸਹੀ ਗੱਲ।
ਠੀਕ ਹੈ ਜੀ।
ਇਹ ਗੁਰਦੇ ਵਾਲੀ ਤੂੰ ਠੀਕ ਗੱਲ ਕਰਤੀ, ਇਹ ਕਿਸੇ ਨੇ ਤੁਹਾਡਾ ਅਸੀਂ ਕੰਮ ਨਹੀਂ ਕਰ ਸਕਦੇ। ਇਹ ਦਰਿਆ ਦਾ ਜਿਹੜਾ ਮਸਲਾ ਹੈ, ਇਹ ਘੁਬਾਇਆ ਸਾਹਿਬ ਤਾਂ ਜਾਂ ਮੈਂ ਐਮਪੀ ਨਹੀਂ ਕੋਈ ਕਰ ਸਕਦਾ।
ਇੱਕ
ਨਹੀਂ ਕਰ ਸਕਦੇ।
ਇਹ ਦਰਿਆ ਦਾ ਮਸਲਾ ਹੱਲ ਕਰ ਸਕਦੀ ਹੈ ਸਰਕਾਰਾਂ, ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ। ਅੱਜ 11 ਸਾਲ ਹੋ ਗਏ ਬੀਜੇਪੀ ਦੀ ਸਰਕਾਰ ਹੈ ਕੇਂਦਰ, ਇੱਥੇ 3.5 ਸਾਲ ਤੋਂ ਉਹਨਾਂ ਦੀ।
ਹਾਂਜੀ।
ਤੁਸੀਂ ਵੀ ਇਸ ਗੱਲ 'ਚ ਮੈਂ ਕਹਿਣਾ ਕੰਮ ਨਹੀਂ ਆਪਾਂ ਕਰ ਰਹੇ। ਇਹ ਤੁਸੀਂ ਬਾਰਡਰ ਵਾਲੇ ਬੰਦੇ ਜਿਹੜੇ ਡੁੱਬਦੇ ਆ, ਇੱਕ 11 ਬੰਦਿਆਂ ਦੀ ਕਮੇਟੀ ਬਣਾਓ ਜਨਾਬ।
ਠੀਕ ਹੈ।
ਪਾਣੀ ਜਾਣ ਤੋਂ ਬਾਅਦ ਕਿਰਪਾ ਕਰਕੇ ਉਹ ਕਮੇਟੀ ਵਾਰ-ਵਾਰ ਘੁਬਾਇਆ ਸਾਹਿਬ ਦਾ, ਰਾਜੇ ਵੜਿੰਗ ਦਾ ਗੇੜਾ ਖੜਕਾਵੇ, ਤਾਂ ਜੋ ਅਸੀਂ ਵੀ ਭੁੱਲ ਜਾਂਦੇ ਹਾਂ ਆਪਦੇ ਕੰਮ 'ਚ, ਜੋ ਠੀਕ ਹੋ ਗਿਆ ਸਾਰੀ ਦੁਨੀਆ ਭੁੱਲ ਜਾਂਦੀ ਹੈ।
ਠੀਕ ਹੈ।
ਨਹੀਂ ਨਹੀਂ ਸਰ, ਮੇਰੇ ਕਹਿਣ ਦਾ ਮਤਲਬ ਇਹ ਨਹੀਂ। ਸੁਣੋ ਬਈ, ਸੁਣੋ, ਘੁਬਾਇਆ ਸਾਹਿਬ ਤੁਹਾਡੇ ਵਿੱਚ ਰਹਿੰਦੇ ਆ, ਪਰ ਅਸੀਂ ਇਸ ਕੇਸ ਨੂੰ ਲੈ ਕੇ ਵਾਰ-ਵਾਰ ਦਿੱਲੀ ਦੇ ਮੰਤਰੀ ਨੂੰ ਮਿਲ ਗਏ, ਵਾਰ-ਵਾਰ ਪੰਜਾਬ ਸਰਕਾਰ ਦਾ ਦਰਵਾਜ਼ਾ ਖੜਕੀ। ਜੇ ਤਾਂ ਹੋਵੇ ਸਾਡੀ ਸਰਕਾਰ, ਪਹਿਲਾਂ ਅਮਰਿੰਦਰ ਸਿੰਘ ਸੀ, ਉਹਨੇ ਵੀ ਕੁੱਖ ਨਹੀਂ ਕੀਤਾ ਭਰਾਵੋ। ਉਹਦਾ ਕਾਰਨ ਸੀ ਉਹਨੂੰ ਮਿਲਿਆ ਹੀ ਨਹੀਂ ਜਾਂਦਾ ਸੀ, ਉਹ ਤਾਂ ਕਦੇ ਆਉਂਦਾ ਹੀ ਨਹੀਂ ਸੀ। ਉਹਨੂੰ ਐ ਵੱਟ ਤੇ ਨਹੀਂ ਖੜਾ ਸਕਦੇ ਸੀ ਜਿਵੇਂ ਉਹ ਮੰਤਰੀ ਭੱਜ ਗਿਆ। ਸੋ ਕਹਿਣ ਦਾ ਮਤਲਬ ਇਹ ਹੈ, ਬਾਬਾ ਸੁੱਖ ਰੱਖੇ, ਜੇ ਤਾਂ 1.5 ਸਾਲ ਨੂੰ ਰਾਜ ਆ ਜੇ ਤਾਂ ਫਿਰ ਤਾਂ ਤੁਹਾਨੂੰ ਕੁਝ ਅਸੀਂ ਕਰਕੇ ਵਿਖਾਈਏ।
ਜੇ ਓਨਾ ਚਿਰ ਆਪਾਂ ਉੱਤਾ ਕਰੀਏ, ਆਪਦੇ ਕੇਸ ਕੂਸ ਤਿਆਰ ਕਰਕੇ ਲੋਕ ਸਭਾ 'ਚ ਵੀ ਅਸੀਂ ਮੁੱਦਾ ਮੈਂ ਤੇ ਘੁਬਾਇਆ ਸਾਹਿਬ ਚੱਕਾਂਗੇ, ਪਹਿਲਾਂ ਵੀ ਘੁਬਾਇਆ ਸਾਹਿਬ ਲੜਦੇ ਆ। ਦੂਜੀ ਗੱਲ, ਵਾਟਰ ਰਿਸੋਰਸਿਸ ਜਿਹੜਾ ਮਿਨਿਸਟਰ ਆ ਉਹਨੂੰ ਮਿਲ ਕੇ ਇਸ ਮਸਲੇ ਤੇ, ਕਿਉਂਕਿ ਅੱਜ ਤੋਂ ਰੌਲਾ ਪਾਉਣ ਲੱਗਾਂਗੇ, 1.5 ਸਾਲ ਤੱਕ ਸਮਾਨ ਇਕੱਠਾ ਕਰਾਂਗੇ ਤੇ ਬੰਦਿਆਂ ਸਾਰ ਆਪਦਾ ਕੰਮ ਫਿੱਟ ਕਰਾਂਗੇ ਜੀ। ਪਰ ਇੱਕ ਕਮੇਟੀ ਜ਼ਰੂਰ ਬਣਾਓ, ਉਹ ਕਮੇਟੀ ਨੂੰ ਪੂਰੀ ਸਮਝ ਹੋਵੇ, ਉਹ ਦੱਸੇ ਵੀ ਆਹ ਸਾਡੀ ਇੰਨੀ ਜ਼ਮੀਨ ਹੈ, ਸਾਡਾ ਇਹ ਦਰਿਆ ਖਾਲ ਲਓ, ਉਹ ਦੱਸੇ ਵੀ ਆਹ ਜ਼ਮੀਨ ਅਕਵਾਇਰ ਕਰ ਲਓ, ਉਹ ਦੱਸੇ ਵੀ ਆਹ ਜਮਾਂ ਮਾਰਚ ਆਉਂਦੇ ਆ, ਜੇ ਤੁਸੀਂ ਆਹ 2-2, 4-4 ਕਿੱਲੇ ਅਕਵਾਇਰ ਕਰ ਲਓਗੇ, ਸਾਨੂੰ ਪੈਸੇ ਦੇ ਦਿਓਗੇ, ਜਿੱਥੇ ਪੱਕਾ ਦਰਿਆ ਨੇ ਵਗਣਾ ਹੀ ਵਗਣਾ ਹੈ, ਉਹ ਸਰਕਾਰ ਖਰੀਦ ਲੇ। ਉਹ ਤੀਜਾ ਅਲਟਰਨੇਟਿਵ ਇਹ ਵੀ ਦੇਵੇ ਵੀ ਜੇ ਨਹੀਂ ਵੀ ਕੁਝ ਕਰਨਾ, ਅਸੀਂ ਸਰਕਾਰ ਨੂੰ ਕਵਾਂਗੇ ਪ੍ਰਪੋਜ਼ਲ ਵੀ ਜੇ ਤੁਸੀਂ ਨਹੀਂ ਇਹ ਕਰ ਸਕਦੇ ਐਕਵਾਇਰ, ਤਾਂ ਭਾਈ 20,000 ਰੁਪਿਆ ਆਏ ਸਾਲ ਇਹ ਦਰਿਆਵਾਂ ਵਾਲੀਆਂ ਜ਼ਮੀਨਾਂ ਦੇ ਮਾਲਕਾਂ ਵਾਲਿਆਂ ਦੇ ਖਾਤੇ ਪੈ ਜੇ ਪੈਸੇ, ਤਾਂ ਜੋ ਜੇ ਆਵੇ ਵੀ ਨਾ ਵੀ ਆਵੇ, ਉਹਨੂੰ 20,000 ਤਾਂ ਆਉਂਦਾ ਰਹੇ ਕਿੱਲੇ ਦਾ। ਅਸੀਂ ਤਾਂ 50 ਮੰਗਾਂਗੇ, ਪਰ ਚਲੋ ਕੋਈ 20 ਦੇਵੇ, ਅਸੀਂ ਤਾਂ ਕਹਾਂਗੇ ਲੱਖ ਦਿਓ। ਸੋ ਐਦਾਂ ਦੇ ਤਿੰਨ ਚਾਰ ਹੱਲ ਦੱਸਾਂਗੇ, ਜਿਵੇਂ ਆਪਾਂ ਆਪਦੇ ਮੁੰਡੇ ਨੂੰ ਦੱਸ ਦਿੰਦੇ ਵੀ ਯਾਰ ਜੇ ਤੂੰ ਆਹ ਕਰ ਲੇ ਤਾਂ ਵਧੀਆ ਹੈ, ਆਹ ਨਹੀਂ ਹੁੰਦਾ ਤਾਂ ਆਹ ਕਰ ਲਾ, ਆਹ ਨਹੀਂ ਹੁੰਦਾ ਤਾਂ ਆਹ ਕਰ ਲਾ। ਇਹ ਦੋ ਤਿੰਨ ਆਪਸ਼ਨਾਂ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਉਹ ਫਿਰੋਜ਼ਪੁਰ ਵਾਸਤੇ IIT ਤੋਂ, ਕਿਉਂਕਿ ਉਹ ਸਟੈਂਡਿੰਗ ਕਮੇਟੀ ਦੇ ਮੈਂਬਰ ਹੈ ਘੁਬਾਇਆ ਸਾਹਿਬ, ਉਹਦਾ ਵੀ ਸਰਵੇ ਕਰਾਇਆ ਹੈ। ਪਰ ਇਹ ਹੱਲ ਜਿਹੜਾ, ਕਿਉਂਕਿ ਸਾਡੇ ਕੋਲ ਤਾਂ 5-5 ਕਰੋੜ ਰੁਪਈਆ ਐਮਪੀਆਂ ਕੋਲੇ ਸਾਲ ਦਾ ਨੌ ਹਲਕਿਆਂ ਵਾਸਤੇ, ਜਾਂ ਤਾਂ ਹੋਰ ਵੀ 100 ਕਰੋੜ, 500 ਕਰੋੜ, ਇਹ ਮਸਲਾ ਹੈਗਾ ਘੱਟੋ ਘੱਟ 250-300 ਕਰੋੜ ਰੁਪਏ ਦੇ ਕੰਮ, ਜਿਹਦੇ ਵਿੱਚ ਜ਼ਮੀਨ ਕੋਈ ਅਕਵਾਇਰ ਕਰਨੀ ਹੈ, ਇਹਨੂੰ ਪੱਟਣਾ ਵੀ ਹੈ ਤੇ ਕਿਵੇਂ ਇਹਨੂੰ ਦਰਿਆ ਨਾਲ ਇਹਨੂੰ ਠੀਕ ਕਰਨਾ, ਉਵੇਂ ਹੋਣਾ ਹੈ। ਉਹ ਸਰਕਾਰ ਤੋਂ ਬਿਨਾਂ ਨਹੀਂ। ਸੋ ਹੁਣ ਜਿਹੜੀ ਗੱਲ ਹੈ, ਇਹ ਹੈ ਬਾਅਦ ਦੀਆਂ ਗੱਲਾਂ, ਆ ਮੌਸਮ ਚੋਂ ਨਿਕਲ ਜਾਈਏ। ਹੁਣ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡਾ ਕਿਸ ਚੀਜ਼ ਨਾਲ ਗੁਜ਼ਾਰਾ, ਜਿਹਦੇ ਬਿਨਾ ਜਮਾਂ ਆਪਣੀ ਜਾਨ ਨਿਕਲਦੀ ਹੈ ਵੀ ਔਖਾ ਕੰਮ ਹੈ, ਕਿਸ਼ਤੀ ਬਿਨਾ, ਤਰਪਾਲ ਬਿਨਾ, ਚਾਰੇ ਬਿਨਾ, ਤਾਂ ਜੋ ਅਸੀਂ ਆਪਦੇ ਨਿੱਜੀ ਕੋਈ ਮਿੱਤਰਾਂ ਬੇਲੀਆਂ ਤੋਂ ਕੁਝ ਆਪਦੇ ਪੈਸੇ ਲਾ ਕੇ ਉਹ ਤੁਹਾਡੀ ਮਦਦ ਕਰ ਸਕੀਏ।
ਅਸੀਂ
ਕਿਉਂਕਿ ਥੋੜੇ ਦਿਨ ਤੁਹਾਡਾ ਇਹ ਵੀ ਕੰਮ ਚਲਾਈਏ ਨਾ, ਕੋਈ ਪਸ਼ੂਆਂ ਵਾਸਤੇ, ਕੋਈ ਚੀਜ਼ਾਂ ਵਾਸਤੇ ਆਉਣਗੇ ਤਾਂ ਕੰਮ ਚੱਲੂਗਾ। ਸੋ ਹੁਣ ਮੌਕੇ ਤੇ ਇਹ ਕੰਮ ਚਲਾਈਏ, ਜਿਹੜੀ ਮੁਆਵਜ਼ੇ ਦੀ ਲੜਾਈ ਹੈ ਜਾਂ ਦੂਜੀ ਸਾਰੀ ਲੜਾਈ ਹੈ, ਉਹ ਆ ਜਦੋਂ ਡਾਊਨ ਹੋ ਜੇ ਤੇ ਅਸੀਂ ਘਰਾਂ 'ਚ ਵੜ ਜਾਈਏ, ਫਿਰ ਧਰਨਾ ਵੀ ਲਾਵਾਂਗੇ ਤੇ ਉਹ ਮੁਆਵਜ਼ੇ ਦੀ ਲੜਾਈ ਤੇ ਦਿੱਲੀ ਤੱਕ ਲੜਾਂਗੇ। ਇਹ ਤੁਹਾਡੇ ਨਾਲ ਅਸੀਂ ਸਾਰੇ ਵਾਅਦਾ ਕਰਦੇ।
Thank you sir, ਮਿਹਰਬਾਨੀ ਤੁਹਾਡੀ।
ਗੁਲਾਬਾ ਪਿੰਡ ਗਏ ਸੀ ਮੰਤਰੀ ਸਾਹਿਬ, ਉੱਥੇ ਵੀਡੀਓ ਨਿਊਜ਼ ਲਵਾ ਕੇ ਸਰ ਕਹਿੰਦੇ ਤੁਹਾਨੂੰ ਬੇੜੀ ਦੇ ਕੇ ਚੱਲੇ ਆਂ।
ਯਾਰ, ਉਹਦੀ ਮੰਤਰੀ ਦੀ ਗੱਲ
ਅਸੀਂ ਸਵੇਰੇ 9 ਵਜੇ ਤੇ ਆ ਕੇ ਖੜੇ ਆਂ, ਕੋਈ ਸਾਨੂੰ ਬੇੜੀ ਨਹੀਂ ਮਿਲੀ, ਕੁਛ ਨਹੀਂ ਦਿੱਤਾ ਗਿਆ। ਕਾਗਜ਼ਾਂ ਦੇ ਵਿੱਚ ਵੀਡੀਓ ਸ਼ੋਅ
ਘੁਬਾਇਆ ਸਾਹਿਬ ਤੇ ਮੈਂ ਤਿਆਰ ਕਰ
ਸਾਨੂੰ ਬੇੜੀ ਨਹੀਂ ਮਿਲੀ ਗੁਲਾਬੇ ਨੂੰ ਅਜੇ ਤੱਕ।
ਸਰ, ਕਿਸ਼ਤੀਆਂ ਭੇਜ ਦਿਓ ਜੀ।
ਸਵੇਰੇ ਦੇ ਆਏ, 9 ਵਜੇ ਦੇ ਆਏ।
ਸਾਨੂੰ ਇਹ ਤੱਕ ਬੇੜੀ ਨਹੀਂ ਮਿਲੀ ਸਵੇਰ ਦੀ।
ਸਰ, ਬੇਨਤੀ ਹੈ।
ਇੱਕ ਜਣਾ ਗੱਲ
ਬੇਨਤੀ ਹੈ ਹੱਥ ਜੋੜ ਕੇ, ਕਿਉਂਕਿ ਜਿਨ੍ਹਾਂ ਨੇ ਸਰ ਥੋੜਾ ਬਹੁਤਾ ਸਰਕਲ ਚੱਲਦਾ ਹੈ, ਚਲੋ ਉਹ ਤਾਂ ਆਪਣੇ ਕੋਲੋਂ ਹੀ ਭਾਵੇਂ ਪਾਣੀ 'ਚ ਡੁੱਬਦੇ ਪਏ, ਭਾਵੇਂ ਤਰਦੇ ਪਏ, ਉਹਨਾਂ ਦਾ ਸਿਸਟਮ ਚੱਲੀ ਜਾਂਦਾ ਹੈ। ਪਰ ਸਰ, ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਵਾਰ-ਵਾਰ ਬੇਨਤੀ ਇਹ ਹੈ ਕਿ ਜਿਹੜੇ ਘੋਰ ਗਰੀਬ ਬਿਲਕੁਲ ਮਜ਼ਦੂਰ ਨੇ, ਲੇਬਰ ਵਾਲੇ, ਨਾ ਤਾਂ ਅੱਜ ਲੇਬਰ ਹੋ ਸਕਦੀ ਹੈ, ਬੰਦ ਹੈ, ਉਹਨਾਂ ਲਈ ਕੁਝ ਨਾ ਕੁਝ ਰਾਸ਼ਨ ਵਗੈਰਾ ਦਾ ਕੀਤਾ ਜਾਵੇ ਸਰ, ਆਹੀ।
ਰਾਸ਼ਨ ਦਾ?
ਹਾਂਜੀ, ਰਾਸ਼ਨ।
ਇਹ ਪਸ਼ੂਆਂ ਵਾਲੇ ਰਾਸ਼ਨ ਦਾ?
ਨਹੀਂ ਜੀ, ਇਨਸਾਨਾਂ ਦਾ, ਇਨਸਾਨਾਂ ਦਾ।
ਬੰਦਿਆਂ ਵਾਲਾ?
ਬੰਦਿਆਂ ਦਾ, ਪਸ਼ੂਆਂ ਦਾ।
ਅੱਛਾ, ਬੰਦਿਆਂ ਵਾਲੇ ਚ ਕੀ ਹੋਣਾ ਚਾਹੀਦਾ? ਆਟਾ, ਦਾਲ, ਸਰੋਂ ਦਾ ਤੇਲ, ਸਾਬਣ, ਹੋਰ ਚਾਹ ਪੱਤੀ, ਖੰਡ ਤੇ ਲੂਣ, ਮਿਰਚ, ਮਸਾਲਾ।
ਹਾਂਜੀ। ਚੀਨੀ, ਖੰਡ, ਹਾਂਜੀ। ਹਾਂਜੀ।
ਇੰਨਾ ਜੁਗਾੜ ਕਰੀਏ।
ਹਾਂਜੀ, ਇੰਨਾ ਕੁ।
ਕਿੰਨੇ ਕੁ ਘਰ ਹੈ ਇੱਥੇ?
ਘਰ ਪਿੰਡ ਵਾਈਜ਼ ਦੱਸ ਦਿਓ, ਕਿੰਨੇ ਕਿੰਨੇ ਘਰ ਹੈ?
12 ਪਿੰਡ।
3000 ਬਣ ਜਾਊਗਾ।
ਸਰ ਕਹਿੰਦੇ ਵੀ ਜਿਹੜੇ ਅਸਲੋਂ ਗਰੀਬ ਨੇ,
ਕੁਛ ਤਾਂ ਦੇ ਰਹੇ ਨਾ, ਉਹ ਜਿਹੜੇ ਰਹਿ ਗਏ ਉਹ ਦੱਸ ਦਿਓ।
ਉਹ ਯਾਰ, ਅਸੀਂ ਲੋਕਾਂ ਨੂੰ ਜਦੋਂ ਆਪ ਕਵਾਂਗੇ, ਉਹ ਜਿਵੇਂ ਜਿਵੇਂ ਆਈ ਜਾਊਗਾ, ਉਵੇਂ ਉਵੇਂ ਇੱਥੇ ਕੋਈ ਕਮੇਟੀ ਬਣਾ ਕੇ ਵੰਡੀ ਜਾਇਓ। ਜੇ ਕਿਸੇ ਕੋਲ ਦੋ ਆ ਗਏ, ਉਹਨੂੰ ਰੁਕ ਜਾਓ, ਦੂਜੇ ਨੂੰ ਦੇ ਦਿਆਂਗੇ।
ਹਾਂਜੀ ਹਾਂਜੀ।
ਜਿਹੜੇ ਅਫੈਕਟਡ ਲੋਕ ਜ਼ਿਆਦੇ ਆ, ਪਹਿਲਾਂ ਉਹਨਾਂ ਨੂੰ ਦਿਓ, ਫਿਰ ਆਪਣੇ ਕੋਲ ਵੱਧ ਆ ਜੇ, ਫਿਰ ਦੂਜੇ ਵੀ ਲਓ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਸਾਡੇ ਐਮਪੀ ਸਾਹਿਬ 10 15 ਅਚਾਰ ਟਰਾਲੇ ਭੇਜੇ, ਦੁਪੱਟੇ ਭੇਜੇ, ਜਿਹੜੇ ਜ਼ਰੂਰੀ ਜ਼ਰੂਰੀ ਚੀਜ਼ਾਂ ਸਾਰੀਆਂ ਭੇਜ ਰਹੇ ਆ।
ਭੇਜਿਆ ਸਾਡੇ ਉਹ ਅਸੀਂ
ਸਾਡਾ ਸਰ,
ਕਿਸੇ ਥਾਂ ਤੇ ਨਹੀਂ ਗਿਆ ਨਹੀਂ ਗਿਆ, ਦੱਸ ਦਿਓ।
ਹਰ ਸਾਲ ਹੜ੍ਹ ਹਰ ਸਾਲ ਆ ਜਾਂਦਾ ਹੈ। ਐਵੇਂ ਜਿਵੇਂ ਪਿੰਡਾਂ ਵਾਈਜ਼ ਸਾਰੀਆਂ ਲਿਸਟਾਂ ਬਣੀਆਂ ਹੋਈਆਂ ਨੇ, ਜਿਵੇਂ ਜਿਵੇਂ ਰਾਸ਼ਨ ਤੇ ਆਪਣੇ ਪਿੰਡ 'ਚ ਦੋ ਘਰਾਂ ਨੂੰ ਮਿਲਦਾ ਨਾ, ਦੋ ਨਹੀਂ ਮਿਲਦਾ, ਉਹਨਾਂ ਦੇ ਆਪਸ ਵਿੱਚ ਰਾਂਦ ਪੈ ਜਾਂਦੀ।
ਚਲੋ।
ਲਿਸਟਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਜਿਹੜੇ ਪਿੰਡ ਦੀ ਕਮੇਟੀ ਬਣੀ ਹੋਈ ਹੈ।
ਇਸ ਸਮੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਅੱਗੇ ਅੱਗੇ
ਚਲੋ ਘੁਬਾਇਆ ਸਾਹਿਬ।
ਤਕੜਾ ਉਹਦੇ ਯਾਰ।
ਇਸ ਸਮੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਨਾਲ ਗੱਲਬਾਤ ਕਰਦੇ ਆ। ਵੜਿੰਗ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ, ਵੱਖ-ਵੱਖ ਇਲਾਕਿਆਂ ਦੇ ਵਿੱਚ ਤੁਸੀਂ ਦੌਰਾ ਕਰ ਰਹੇ ਹੋ, ਬਹੁਤ ਥਾਵਾਂ ਤੇ ਵੱਡਾ ਇੱਕ ਵੱਡਾ ਨੁਕਸਾਨ ਜਿਹੜਾ ਇਸ ਸਮੇਂ ਜੋ ਖੇਤੀਬਾੜੀ ਦਾ ਜਾਂ ਲੋਕਾਂ ਦਾ ਜਿਹੜਾ ਜਨਜੀਵਨ ਪ੍ਰਭਾਵਿਤ ਹੋਇਆ?
ਦੇਖੋ ਬਈ, ਗੱਲ ਇਹ ਆ, ਅਸੀਂ ਇੱਥੇ ਆਏ, ਜਿਸ ਪ੍ਰਕਾਰ ਦੇ ਹਾਲਾਤ ਹੈ, ਇੱਥੇ ਤਾਂ ਸਾਰਾ ਕੁਝ ਥੋੜਾ ਹੈ। ਮੈਂ ਕਾਂਗਰਸ ਪਾਰਟੀ ਦੇ ਸਮੁੱਚੇ ਲੀਡਰਾਂ ਨੂੰ, ਸਮੁੱਚੇ ਵਰਕਰਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ, ਬਲਾਕ ਦੇ ਪ੍ਰਧਾਨਾਂ ਨੂੰ ਅੱਜ ਆਪਦੀ ਪੋਸਟ ਤੇ ਜਿੱਥੇ ਜਿੱਥੇ ਜ਼ਿਆਦਾ ਹੜ੍ਹ ਪ੍ਰਭਾਵਿਤ ਲੋਕ ਨੇ, ਉਹ ਮੈਂ ਇਹਨਾਂ ਪਿੰਡਾਂ ਦੇ ਨਾਂ ਪਾਉਂਗਾ ਤੇ ਕੰਟੈਕਟ ਪਰਸਨ ਪਾਉਂਗਾ।
ਇੱਥੇ ਅਸੀਂ ਜੋ ਲੋਕਾਂ ਦੀ ਡਿਮਾਂਡ ਹੈ, ਡਿਮਾਂਡ ਤਾਂ ਵਿਚਾਰੇ ਬਹੁਤ ਜ਼ਿਆਦਾ ਹੈ, ਇਹਨਾਂ ਦਾ ਮਾੜਾ ਹਾਲ ਹੈ, ਨਾ ਕੋਈ ਮੁਆਵਜ਼ਾ ਹੈ, ਜ਼ਮੀਨਾਂ ਰੁਲ ਗਈਆਂ, ਪੱਠੇ ਰੁਲ ਗਏ, ਘਰ ਡਿੱਗ ਪਏ, ਮੋਟਰਾਂ ਬਹਿ ਗਈਆਂ, ਖੇਤਾਂ 'ਚ ਰੇਤ ਆ ਜਾਊਗਾ, ਪਤਾ ਨਹੀਂ ਇਹਨਾਂ ਦਾ ਕੀ ਬਣੂਗਾ, ਇਹ ਰੱਬ ਜਾਣਦਾ ਹੈ। ਪਰ ਮੌਕੇ ਤੇ ਉੱਤੋਂ ਮੀਂਹ ਪਈ ਜਾਂਦਾ ਹੈ, ਇਹਨਾਂ ਨੂੰ ਅੱਜ ਰਾਸ਼ਨ ਦੀ ਤੇ ਪਸ਼ੂਆਂ ਦੇ ਚਾਰੇ ਦੀ ਲੋੜ ਹੈ ਤੇ ਛੋਟੀਆਂ-ਮੋਟੀਆਂ ਦਵਾਈਆਂ ਜਿਹੜੀਆਂ ਚਾਹੀਦੀਆਂ ਹੁੰਦੀਆਂ, ਕੋਈ ਸਿਰ ਦੁਖਦੇ ਦੀ, ਕੋਈ ਪੈਰਾਸੀਟਾਮੋਲ ਔਰ ਉਹ ਦਵਾਈਆਂ, ਇਹ ਚੀਜ਼ਾਂ ਬਾਰੇ ਅਸੀਂ ਸਾਰੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕਵਾਂਗੇ ਇੱਕ ਤਾਂ ਉਹ ਪਹੁੰਚਾਓ। ਜਿੱਥੋਂ ਤੱਕ ਤਨਖਾਹ ਦੀ ਗੱਲ ਹੈ, ਮੈਂ ਤਾਂ ਕਿਹਾ ਵੀ ਇੱਕ ਇੱਕ ਥਾਂ ਕਿ ਜਿਹੜੇ ਕੋਈ ਸਰਦੇ ਪੁੱਜਦੇ ਆ, ਕੋਈ ਮੇਰੇ ਵਰਗਾ, ਉਹ ਤਾਂ ਆਪਦੀਆਂ ਦੋ ਵੀ ਦੇਵੇ, ਤਿੰਨ ਵੀ ਦੇਵੇ, ਕਿਉਂਕਿ ਉਨੀਆਂ ਹੀ ਥੋੜੀਆਂ ਜਿੰਨੀਆਂ ਦੇਵੇ। ਜ਼ਰੂਰ ਇਹਦੇ ਬਾਰੇ ਜ਼ਿਲ੍ਹਾ ਪ੍ਰਧਾਨ ਨਾਲ, ਸਾਡੇ ਨਾਲ, ਦਵਿੰਦਰ ਸਾਹਿਬ ਨਾਲ ਗੱਲ ਕਰਕੇ ਤੇ ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਜਿੱਥੇ ਜਿੱਥੇ ਮੋਸਟ ਅਫੈਕਟਡ ਏਰੀਆਜ਼ ਹੈਗੇ ਆ ਤੇ ਉਹ ਆਸੇ-ਪਾਸੇ ਵਾਲੇ, ਜਿਵੇਂ ਮੁਕਤਸਰ ਦਾ ਜ਼ਿਲ੍ਹਾ ਪ੍ਰਧਾਨ, ਉਹ ਸੰਪਰਕ ਕਰੇ ਦੂਜੇ ਜ਼ਿਲ੍ਹਾ ਪ੍ਰਧਾਨ ਨੂੰ ਤੇ ਉੱਥੋਂ ਅਸੀਂ ਆਪਦਾ ਚਾਰਾ ਵਾਰਾ ਇੱਥੇ ਵੀ ਇਕੱਠਾ ਕਰੀਏ ਤੇ ਉਹ ਵੀ ਭੇਜੀਏ। ਸੋ ਇਹ ਸਾਡੀ ਅੱਜ ਮੁੱਢਲੀ ਜਿਹੜੀ ਲੋਕਾਂ ਨੂੰ ਮਦਦ ਹੈ। ਬਾਕੀ ਦਾ ਇਹ ਮੈਨ ਮੇਡ ਹੈ, ਇਹ ਸਰਕਾਰ ਦਾ ਦਿੱਤੇ ਹੋਏ ਹੜ੍ਹ ਹੈ। ਜੇ ਸਰਕਾਰ ਨੋਡਲ ਅਫਸਰ ਲਾਉਣ ਹੜ੍ਹਾਂ ਤੇ, ਆ ਦੇਖਣ ਵੀ ਹਾਲਾਤ, ਜੇ ਪਹਿਲਾਂ ਵੇਖ ਲੈਣ ਵੀ ਭਾਖੜਾ ਦਾ ਕੀ ਹਾਲ ਹੈ, ਪਾਣੀ ਦਾ ਲੈਵਲ ਦਰ ਉੱਤੇ ਹੈ, ਹੌਲੀ ਹੌਲੀ ਰਿਲੀਜ਼ ਪਾਣੀ ਨੂੰ ਕਰਦੇ ਰਹਿਣ ਤੇ ਅੱਜ ਇਹ ਹਾਲਾਤ ਨਾ ਹੁੰਦੇ।
ਜਾਣਬੁੱਝ ਕੇ ਕੀਤੇ ਗਏ ਨੇ ਸਰ ਫਲੱਡ
ਮੈਂ ਨਹੀਂ ਇਹ ਕਹਿੰਦਾ, ਵੇਖੋ ਮੈਂ ਵੀ ਕਿਸੇ ਨੂੰ ਕਹਿ ਰਿਹਾ ਵੀ ਸਰ ਨਾ ਨਾ ਨਾ, ਅਣਜਾਣਪੁਣਾ,
ਇੱਕਦਮ ਛੱਡੇ ਗਏ ਨੇ। ਅੱਛਾ।
ਗੈਰ ਜ਼ਿੰਮੇਦਾਰਾਂ ਕੰਮ, ਇਹ ਜਾਣ ਕੇ ਨਹੀਂ ਉਹਨਾਂ ਨੇ ਛੱਡਿਆ। ਮੈਂ ਤੈਨੂੰ ਕਹਿ ਰਿਹਾ ਵੀ ਸਰਕਾਰ ਨੇ ਪਾਣੀ ਜਾਣ ਕੇ ਛੱਡ ਦਿੱਤਾ। ਮੇਰਾ ਦੋਸਤ ਇੱਕ ਕਿੰਗਰਾ ਸਾਹਿਬ ਸਾਡੇ ਪ੍ਰਵਕਤਾ, ਉਹ ਗਏ ਸੀ ਭਾਖੜਾ ਤੇ ਤੇ ਪੌਂਗ ਡੈਮ ਤੇ, ਉਹਨਾਂ ਨੇ ਵੇਖਿਆ ਵੀ ਪਾਣੀ ਤਾਂ ਜਮਾਂ ਉੱਤੇ ਉਛਲਦਾ, ਅੱਜ ਤੋਂ 20 ਦਿਨ ਦੀ ਗੱਲ ਹੈ। ਉਹਨਾਂ ਨੇ ਇੰਜੀਨੀਅਰ ਨੂੰ ਕਿਹਾ, ਯਾਰ ਇਹ ਛੱਡੋ ਤੁਸੀਂ ਪਾਣੀ। ਉਹ ਕਹਿੰਦੇ ਜੀ ਪਿੱਛੇ ਜੇ ਬਾਰਿਸ਼ ਨਾ ਹੋਈ ਤਾਂ ਫਿਰ ਸਾਨੂੰ ਪਾਣੀ ਦਾ ਇੰਨਾ ਚਾਹੀਦਾ, ਅਸੀਂ ਫਿਰ ਫਲਾਣੇ ਨੂੰ ਰਿਲੀਜ਼ ਕਰਨਾ, ਫਲਾਣੇ ਨੂੰ ਕਰਨਾ। ਉਹ ਕਹਿੰਦਾ ਜੇ ਬਾਰਿਸ਼ ਵੱਧ ਪੈ ਗਈ ਤਾਂ ਤੁਸੀਂ ਮਾਰ ਦਿਓਗੇ। ਉਹੀ ਗੱਲ ਹੋਈ, ਬਾਰਿਸ਼ ਵੱਧ ਪੈ ਗਈ, ਮਗਰੋਂ ਵੱਧ ਪਾਣੀ ਆ ਗਿਆ। ਹੁਣ ਉਹਨਾਂ ਨੇ ਇੱਕੋ ਦਮ ਦਰ ਖੋਲਤੇ, ਉਹ ਰੁੜ ਗਿਆ। ਜੇ ਪਾਣੀ ਨਿਰੰਤਰ ਥੋੜਾ ਥੋੜਾ ਚੱਲਦਾ ਰਹਿੰਦਾ, ਉੱਥੋਂ ਲਿਆ ਕੇ ਭਾਖੜਾ ਸਤਲੁਜ ਪਾ ਕੇ ਪਾਕਿਸਤਾਨ ਨੂੰ ਛੱਡ ਦਿੰਦੇ ਤੇ ਅੱਜ ਇਹ ਹੜ੍ਹ ਪਾਣੀ ਤਾਂ ਆਉਣਾ ਸੀ, ਲੇਕਿਨ ਇੰਨਾ ਭਾਰੀ ਨੁਕਸਾਨ ਨਹੀਂ ਹੋਣਾ ਸੀ। ਇੱਥੋਂ ਚੌਥਾ ਹਿੱਸਾ ਹੋਣਾ ਸੀ, 25 ਪੈਸੇ। ਇਹ ਦਿਮਾਗ ਦੀ ਗੱਲ ਹੈ। ਕਈ ਵਾਰੀ ਬੰਨ ਲਾਉਣ ਵਾਲਾ ਬੰਦਾ ਵੀ ਜੇ ਟੈਕਨੀਕਲ ਪਿੰਡ ਵਾਲਾ ਹੋਵੇ ਨਾ ਲਾ ਦੇ, ਤਾਂ ਉਹਦੇ ਨਾਲ ਵੀ 5 ਕਿੱਲੇ ਜ਼ਮੀਨ ਬਚ ਜਾਂਦੀ।
ਵੜਿੰਗ ਸਾਹਿਬ, ਨੁਕਸਾਨ ਤਾਂ ਜੋ ਹੋਇਆ ਹੋਇਆ ਹੀ ਹੈ, ਮੁਆਵਜ਼ੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਨੂੰ ਜਿਸ ਤਰ੍ਹਾਂ ਸਰਕਾਰ, ਮੌਜੂਦਾ ਸਰਕਾਰ ਵੱਲੋਂ
ਜਿਹੜੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਲਗਾਤਾਰ
ਜਨਾਬ,
ਮੁਆਵਜ਼ਾ ਕਿਹਾ ਗਿਆ ਸੀ, ਮੁਆਵਜ਼ਾ ਦਿੱਤਾ ਜਾਏਗਾ?
ਜੀ?
ਬਿਲਕੁਲ ਕੋਈ ਬੰਦਾ ਇਹ ਆਸ ਉਮੀਦ ਨਾ ਰੱਖੇ।
ਮੈਂ ਝੂਠ ਨਹੀਂ ਬੋਲਦਾ, ਕਿਉਂਕਿ ਝੂਠੇ ਲੀਡਰਾਂ ਦੇ ਲੋਕ ਛਿੱਤਰ ਮਾਰਦੇ ਆ। ਪਿਛਲੀ ਵਾਰੀ ਮਾਨ ਸਾਹਿਬ ਕਹਿੰਦੇ ਸੀ ਮੁਰਗੀ ਮਰ ਜੇ ਤਾਂ ਮੁਰਗੀ ਦਾ ਦੇ ਦੂੰਗਾ, ਬੱਕਰੀ ਮਰ ਜੇ ਤਾਂ ਬੱਕਰੀ ਦਾ। ਲੋਕਾਂ ਨੇ ਮਰੀਆਂ ਮੁਰਗੀਆਂ ਸੰਭਾਲੀ ਰੱਖੀਆਂ ਵੀ ਕੋਈ ਲੈਣ ਆਏਗਾ। ਮੇਰੇ ਕਹਿਣ ਦਾ ਮਤਲਬ ਬਾਈ ਜੀ, ਕਿੱਲੇ ਮਗਰ 6800 ਕੇ 7000 ਰੁਪਇਆ ਦਿੰਦੇ ਆ ਕਿ ਨਹੀਂ ਦਿੰਦੇ? ਜੋ ਹਾਲਾਤ ਹੈ ਸਰਕਾਰ ਦੇ, ਅੱਜ ਸਰਕਾਰ ਨੇ ਉਹ ਪੈਸਾ ਤਾਂ ਲਾਤਾ, ਪੰਜਾਬ ਦਾ ਪੈਸਾ ਲਾਤਾ ਜਾ ਕੇ ਦਿੱਲੀ, ਪੰਜਾਬ ਦਾ ਪੈਸਾ ਲਾਤਾ ਦੂਜੇ ਹਰਿਆਣੇ 'ਚ ਜਿੱਥੇ ਇੱਕ ਸੀਟ ਨਹੀਂ ਆਈ, ਪੰਜਾਬ ਦਾ ਪੈਸਾ ਜਾ ਕੇ ਹਿਮਾਚਲ 'ਚ ਲਾਤਾ ਲੀਡਰਾਂ ਨੂੰ ਲੜਾਉਣ ਤੇ, ਹੈਲੀਕਾਪਟਰ ਸਾਡਾ। ਹੁਣ ਮਾਨ ਸਾਹਿਬ ਨੇ ਇੱਕ ਸ਼ਗੂਫਾ ਛੱਡਿਆ, ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰਾ ਹੈਲੀਕਾਪਟਰ ਰਾਹਤ ਸਮੱਗਰੀ ਪਹੁੰਚਾਊਗਾ। ਕਿੱਕਲੀ ਬਣਾ ਕੇ ਬੇਵਕੂਫ ਬਣਾਇਆ, ਉਹੀ ਤੁਹਾਡਾ ਹੁਣ ਕੰਮ ਹੈ। ਇੱਕ ਹੈਲੀਕਾਪਟਰ 'ਚ ਮਿੱਤਰੋ ਬਹਿੰਦੇ ਆ ਪੰਜ ਬੰਦੇ, ਜੇ ਛੇਵਾਂ ਬੰਦਾ ਬਹਿ ਜਾਏ ਉਹ ਬਹਾਉਣ ਨਹੀਂ ਦਿੰਦੇ, ਕਿਉਂਕਿ ਹੈਲੀਕਾਪਟਰ ਡਿੱਗ ਸਕਦਾ ਹੈ, ਭਾਰ ਹੁੰਦਾ ਹੈ। ਤੇ ਪੰਜਾਂ ਬੰਦਿਆਂ ਦਾ ਵੱਧ ਤੋਂ ਵੱਧ ਭਾਰ ਲਾ ਲਓ ਤਾਂ 5 ਕੁਆਂਟਲ। ਹੁਣ ਤੁਸੀਂ ਆਪ ਹਿਸਾਬ ਲਾ ਲਓ, 5 ਕੁਆਂਟਲ ਲੈ ਲੈ ਕੇ ਸਮਾਨ ਕਿੰਨੇ ਗੇੜੇ ਹੈਲੀਕਾਪਟਰ ਲਾ ਦੂਗਾ? ਇਹ ਤਾਂ ਬੇਵਕੂਫ ਬਣਾਉਣਾ ਹੈ। ਮੇਰੇ ਕਹਿਣ ਦਾ ਮਤਲਬ ਤੁਹਾਡੇ ਪਿੰਡ 'ਚ ਹੀ ਚਾਹੀਦਾ 500 ਕੁਆਂਟਲ ਦਾ ਮਾਲ, ਆ 12 ਪਿੰਡਾਂ 'ਚ ਕਿੰਨੇ ਗੇੜੇ ਲਾਊ ਹੈਲੀਕਾਪਟਰ? ਸੋ ਬੇਵਕੂਫ ਨਾ ਬਣਾਓ, ਸੱਚੀ ਗੱਲ ਦੱਸੋ। ਟਰੱਕਾਂ ਤੇ ਭੇਜੋ, ਟਰੱਕਾਂ ਤੇ ਸਮੱਗਰੀ ਭੇਜੋ, ਨਾ ਕਿ ਹੈਲੀਕਾਪਟਰ ਤੇ ਲਿਆਉਂਦੇ, ਨਾਲੇ ਹੈਲੀਕਾਪਟਰ ਦਾ ਖਰਚਾ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਘੁਬਾਇਆ ਸਾਹਿਬ।
ਪ੍ਰੋਬਲਮ ਸੀਗੀ, ਕਿਸੇ ਨੇ ਕਿਹਾ ਕਿਸ਼ਤੀ ਨਹੀਂ ਮਿਲੀ, ਕਿਸ਼ਤੀ ਨੂੰ ਲੈ ਕੇ ਕੋਈ ਦਿੱਕਤ ਪਰੇਸ਼ਾਨੀਆਂ ਇੱਥੇ ਆ ਰਹੀਆਂ ਨੇ?
ਕਹਿੰਦੇ ਆ ਕਿ ਕਿਸ਼ਤੀ ਹੈ ਨਹੀਂ, ਅਸੀਂ ਮੰਗ ਰਹੇ ਸੀ, ਪਰ ਹੁਣ ਉਹ ਚੱਕੂ ਵਾਲੀ ਕਿਸ਼ਤੀ ਤੇ ਲੈਣ ਗਏ ਆ ਔਰ ਉਹਨਾਂ ਦੇ ਡਾਇਲਿਸਿਸ, ਮੈਂ ਉਹਨਾਂ ਨੂੰ ਇਹ ਵੀ ਆਫਰ ਦਿੱਤੀ ਹੈ ਵੀ ਜੇ ਤੁਸੀਂ ਉਹਦੇ ਗੁਰਦੇ ਪਵਾਉਣੇ ਹੈ ਤਾਂ ਜੇ ਅੱਧੇ ਪੈਸੇ ਅਸੀਂ ਲਾ ਦਿਆਂਗੇ ਉਹਦੇ ਗੁਰਦੇ ਪਵਾਉਣ ਤੇ, ਪ੍ਰਧਾਨ ਮੰਤਰੀ ਨੂੰ ਵੀ ਲਿਖ ਦੇਣਗੇ, ਘੁਬਾਇਆ ਸਾਹਿਬ ਇਹਨਾਂ ਕੋਲ ਵੀ ਆ ਜਾਂਦੇ, ਤੇ ਜੇ ਨਾ ਵੀ ਹੋਇਆ ਤਾਂ ਲੁਧਿਆਣੇ ਤੋਂ ਮੈਂ ਉਹਨਾਂ ਦਾ ਅੱਧੇ ਪੈਸੇ ਆਪਦੇ ਕੋਲੋਂ ਲਾ ਕੇ
ਪੱਕੇ ਹੱਲ
ਵੜਿੰਗ ਸਾਹਿਬ, ਘੁਬਾਇਆ ਸਾਹਿਬ ਤੁਹਾਡੇ ਕੋਲ ਖੜੇ
ਜਾ ਰਹੀ ਹੈ, ਕਹਿੰਦੇ ਪੱਕਾ ਹੱਲ ਕਰ ਦਿੱਤਾ ਜਾਵੇ ਦਰਿਆਵਾਂ ਦਾ, ਵਾਅਦਾ ਕਰਕੇ ਜਾਂਦੇ ਹੋ ਜੇ ਸਰਕਾਰ ਆਉਂਦੀ ਹੈ ਤਾਂ?
ਮੈਂ ਕਦੇ ਇਸ ਤਰ੍ਹਾਂ ਵਾਅਦੇ ਨਹੀਂ, ਮੈਂ ਇਹਨਾਂ ਨੂੰ ਕਿਹਾ ਇੱਕ ਕਮੇਟੀ ਬਣਾਓ ਜਿਹੜੀ ਸਾਡੇ ਮਗਰ ਮਗਰ ਲੱਗੇ। ਇਹ ਜਿਹੜਾ ਬਿਨਾਂ ਸਰਕਾਰ ਤੋਂ ਹੱਲ ਨਹੀਂ ਹੋ ਸਕਦਾ। ਬਾਬਾ ਸੁੱਖ ਰੱਖੇ, ਸਰਕਾਰ ਆਵੇ, ਜੇ ਇਹ ਦਰਿਆਵਾਂ ਦੇ ਹੱਲ ਕਰੋਗੇ, ਇਹਦੇ ਨਾਲ ਸਾਡਾ ਪਾਣੀ ਬਚ ਜੂਗਾ, ਪਾਣੀ ਬਚ ਜੂਗਾ, ਸਾਡਾ ਵਾਟਰ ਲੈਵਲ ਠੀਕ ਰਹਿ ਜੂਗਾ, ਸਾਡੀਆਂ ਜ਼ਮੀਨਾਂ ਦੇ ਲੋਕ ਬਚ ਜਾਣਗੇ। ਸੋ ਇਹ ਸਾਰਾ ਕੰਮ ਕਰਨਾ, ਜਿਹੜਾ ਬੰਦਾ ਸਰਕਾਰ ਆਊਗਾ ਕਰੂਗਾ ਤਾਂ ਅਗਲੀ ਵਾਰੀ ਫੇਰ ਜਿੱਤੂਗਾ, ਨਹੀਂ।
ਸੰਸਦ ਘੁਬਾਇਆ ਸਾਹਿਬ ਵੱਲੋਂ ਮੰਗ ਕੀਤੀ ਗਈ ਹੈ ਵੀ ਇੱਥੇ ਡੈਮ ਬਣਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਹੀ ਜਿਹੜਾ ਪ੍ਰਬੰਧ ਹੋ ਜਾਵੇ।
ਹਾਂ, 100%। ਮੈਂ ਕਹਿੰਦਾ ਚਾਹੇ ਡੈਮ ਚਾਹੇ ਕੁਝ ਵੀ, ਜੋ ਬਣਨ ਵਾਲੀ ਚੀਜ਼ ਹੋਵੇ ਉਹ ਬਣੇ, ਤਾਂ ਜੋ ਇਹਦਾ ਮੁਕੰਮਲ ਹੱਲ ਹੋਵੇ।
ਜੀ, ਮਾਈਕ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।